ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮਹਿਲਪੁਰ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਦੇ ਵਿਅਕਤੀ ਦੇ ਉੱਤੇ ਗੋਲੀ ਮਾਰ ਕੇ ਉਸ ਦੀ ਹਤਿਆ ਕਰ ਦਿੱਤੀ ਗਈ ਹੈ ਦਰਅਸਲ ਕੱਲ ਸ਼ਾਮ 5:30 ਵਜੇ ਦੇ ਕਰੀਬ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਸਬਾ ਮਹਿਲਪੁਰ ਦੇ ਮੁੱਖ ਚੌਂਗ ਦੇ ਉੱਤੇ ਦੋ ਮੋਟਰਸਾਈਕਲ ਦੇ ਉੱਤੇ ਸਵਾਰ ਚਾਰ-ਪੰਜ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦੇ ਉੱਤੇ ਗੋਲੀ ਮਾਰ ਕੇ ਉਸ ਦੀ ਹਤਿਆ ਕਰ ਦਿੱਤੀ ਜਾਂਦੀ ਹੈ। ਹਮਲਾਵਰ ਨੇ ਨੌਜਵਾਨ ਨੂੰ ਪਹਿਲਾਂ ਮੁੱਖ ਚਰਾਹੇ ਦੇ ਉੱਤੇ ਘੇਰ ਲਿਆ ਪਰ ਉਹ ਆਪਣੀ ਜਾਨ ਬਚਾਉਣ ਦੇ ਲਈ ਇੱਕ ਦੁਕਾਨ ਦੇ ਅੰਦਰ ਵੜ ਗਿਆ ਪਰ ਜਿਸ ਦੇ ਬਾਅਦ ਉਹ ਉਸ ਦੇ ਉੱਤੇ ਹਵਾਈ ਫਾਇਰ ਕਰ ਦਿੱਤੇ ਗਏ ਜਿਸ ਦੇ ਕਰਕੇ ਉਸ ਦੀ ਗੋਲੀ ਜਿਹੜੀ ਗੋਲੀ ਆ ਉਹ ਛਾਤੀ ਦੇ ਵਿੱਚ ਲੱਗਣ ਕਾਰਨ ਉਸ ਦੀ ਮੌਕੇ ਤੇ ਬੰਦ ਹੋ ਜਾਂਦੀ ਹੈ। ਅਧਿ ਪੁਲਿਸ ਪਾਰਟੀ ਮਾਰਕੀਟੇ ਪਹੁੰਚਦੀ ਆ ਤਾਂ ਇਹ ਕਤਲ ਗੈਂਗਵਾਰ ਦਾ ਨਤੀਜਾ ਦੱਸਿਆ ਜਾ ਰਿਹਾ ਤੇ ਥਾਣਾ ਮਹਿਲਪੁਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ ਕੀ ਕੁਝ ਕਹਿਣਾ ਹੈ ਪੁਲਿਸ ਦਾ ਆਉਟ ਜਮਨੀ ਸੁਲਨ ਤੁਸੀਂ ਬਨੇ ਰਹੋ ਪੰਜਾਬੀ ਅਖ਼ਬਰ ਚੈਨ ਦੇ ਨਾਮ ਮੋਹਿਦ ਕੁਮਾਰ ਦੀ ਰਿਪੋਰਟ ਮਹਿਲਪੁਰ ਆ ਵਕਰੀਆਂ ਮੋਜਮਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਕੀ ਪੂਰਾ ਮੈਟਰ ਸੀ ਤੇ ਕੀ ਹੋਣ ਫਰਦਰ ਕਰ ਰਹੀ ਹੋਈ ਹੈ ਅ ਅੱਜ ਸਾਨੂੰ ਸ਼ਾਮ ਨੂੰ ਸਤਿਉ ਮਾਲਪੁਰ ਡਿਸਟ੍ਰਿਕਟ ਸ਼ਾਰਪੁਰ ਤੇ ਇਨਫੋਰਮੇਸ਼ਨ ਆਈਸੀਬੀ ਅਡੇ ਦੇ ਵਿੱਚ ਇੱਕ ਸ਼ਾਪ ਤੇ ਫਾਇਰਿੰਗ ਹੋਈ ਹੈਗੀ ਆ ਜ ਜਿਹਦੇ ਵਿੱਚ ਸੰਦੀਪ ਆ ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨ 프리 ਹੈਗਾ ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ ਅ ਬਿਲਕੁਲ ਚਾਹਤੋਂ ਜਦੋਂ ਆਪਾਂ ਜਾਣਦੇ ਆ ਹਿਸ਼ਾਰਪੁਰ ਸਾਈਡ ਨੂੰ ਉੱਥੇ ਇਹਦੇ ਗੋਲੀਆਂ ਮਾਰੀਆਂ ਔਰ ਇਹਨਾਂ ਦਾ ਜਿਹੜਾ ਮੇਨ ਹੈਗਾ ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ ਜਸਟ ਵੀ ਤੂੰ ਮੈਨੂੰ ਕਿਤਾ ਦੇਖਦਾ ਤੂੰ ਕਿਦਾਂ ਦੇਖਦਾ ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਆ ਪਰਤੂ ਅੱਜ ਜਿਹੜੇ ਆ ਇਲਿਗਲ ਵੈਪਨਸ ਜੋ ਹੋਂ ਤੱਕ ਸਾਨੂੰ ਖੋਲ ਮਿਲੇ ਆ ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲਿਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਆ ਜਿਹੜੀ ਉਹਦੇ ਚੈਸਟ ਵਿੱਚ ਲੱਗੀ ਆ ਤੇ ਇੱਕ ਉਹਦੇ ਬਾਹਾਂ ਦੇ ਵਿੱਚ ਲੱਕੇ ਤਾਂ ਅੰਦਰ ਕ੍ਰਾਸ ਹੋਈ ਹੋਈ। ਕਿੰਨੇ ਰਾਉਂਡ ਫਾਇਰ ਹੋਏ ਸਰ? ਆ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰਾਉਂਡ ਹੋਏ ਆ ਪਰ ਜਿਹੜੀਆਂ ਉਹਦੇ ਗੋਲੀਆਂ ਦੋ ਗੋਲੀਆਂ ਉਹਦੇ ਆ ਬਾਡੀ ਚ ਡਾਕਟਰ ਦੱਸ ਰਿਹਾ ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ। ਔਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ ਜੀ ਜੀ ਬਾਕੀ ਤਾਂ ਦੱਸੇ ਜਾ ਰਹੇ ਆ ਤੁਸੀਂ ਤੁਹਾਡੇ ਵੱਲੋਂ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕਿਉਂ ਆਦੇ ਆਪਾਂ ਉਹਨਾਂ ਦੇ ਬੈਕਗ੍ਰਾਉਂਡ ਦੀ ਜਾਣਕਾਰੀ ਤਾਂ ਲੋਕਲੀ ਹੈਗੇ ਆ ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ ਮੁਲਾਜ਼ਮ ਹੈਗਾ ਆ ਉਹਦਾ ਬੇਟਾ ਆ ਜਿਹੜਾ ਰਾਹੁਲ ਔਰ ਇਹਨਾਂ ਤੇ ਪਹਿਲਾਂ ਵੀ ਲੜੀਆਂ ਝਗੜਿਆਂ ਦੇ ਸੀ ਪਰ ਉਹ ਲੜਾਈਆਂ ਝਗੜੇ ਸੀ ਕਿ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੋਤਾਂ ਲੜਦੇ ਹੁੰਦੇ ਸੀ ਔਰ ਵੈਪਨ ਜਿਹੜੇ ਇਨੀ ਯੂਜ਼ ਕੀਤਾ ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ ਦੋ ਬੰਦੇ ਆਈਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਲੀਆਂ ਸ਼ਾਪਸ ਤੋਂ ਮਿਲੀਆਂ ਉੱਤੇ ਵੀ ਮੋਟ ਸਕਦੇ ਦੋ ਬੰਦੇ ਆ ਰਹੇ ਸਰ ਕਿਹਦੇ ਦੀ ਡੈਥ ਹੈ ਵੀ ਉੱਤੇ ਪਹਿਲਾਂ ਵੀ ਹੋਇਆ ਹੈ ਫੀਆਰ ਹਾਂ ਐਫਆਰ ਇਹਨਾਂ ਸਾਰਿਆਂ ਦੀ ਹੈਗੀਆਂ ਹੈ ਕ੍ਰਾਸਿਕ ਮਾਮਲੇ ਦੀ ਹਾਂਜੀ ਅਪਰਾਧ ਇਹਦੇ ਤੇ ਵੀ ਸੰਦੀਪ ਤੇ ਵੀ ਐਫਆਰ ਦਰਜ ਹੈਗੀ ਔਰ ਉਹਦੇ ਤੇ ਵੀ ਹੈਗੀਆਂ ਰਾਹੁਲ ਤੇ ਵੀ ਹੈਗੀਆਂ ਔਰ ਏਵਨ ਪ੍ਰੀਤ ਤੇ ਵੀ ਹੈਗੀਆਂ ਏਵਨ ਜਲੰਦਰ ਹੈਗੇ ਏਵਨ ਪ੍ਰੀਤ ਤੇ ਜਿਲੰਦਰ ਵੀ ਹੈਗੇ ਐਸੀ ਐਸ ਨਗਰ ਵੀ ਹੈਗੇ ਸੋ ਕੁੱਤਾ ਦੀ ਗੈਂਗ ਵਰਕ ਹੈ ਜਾ ਗੈਂਗ ਵਰਕ ਨਹੀਂ ਯਾਰ ਇਹ ਲੋਕਲ ਗਰੁੱਪ ਹੈ ਕਿਹੜਾ ਗੈਂਗ ਆ ਕੋਈ ਗੈਂਗ ਨਹੀਂ ਹੈ ਕਿ